ਲੁਧਿਆਣਾ ਦੇ ਜਵਾਹਰ ਨਗਰ ਇਲਾਕੇ ਵਿੱਚ ਕਰਵਾਇਆ ਗਿਆ ਕੁਸ਼ਤੀ ਦੰਗਲ, ਇਸ ਵਿੱਚ ਕਾਫੀ ਵੱਧ ਚੜ੍ਹ ਕੇ ਨੌਜਵਾਨਾਂ ਨੇ ਹਿੱਸਾ ਲਿਆ ਤੇ ਕਾਫੀ ਦੂਰੋਂ ਦੂਰੋਂ ਲੋਕ ਇਸ ਨੂੰ ਦੇਖਣ ਵੀ ਆਏ। ਇਸ ਤਰ੍ਹਾਂ ਦੇ ਖੇਡ ਮੇਲੇ ਜ਼ਰੂਰ ਕਰਵਾਉਣੇ ਚਾਹੀਦੇ ਹਨ ਤਾਂ ਜੋ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਨਸ਼ਿਆਂ ਤੋਂ ਬਚ ਸਕੇ। ਹੋਰ ਕੀ ਹੋਇਆ ਇਸ ਮੇਲੇ ਵਿੱਚ ਖਾਸ, ਆਓ ਦਿਖਾਉਂਦੇ ਹਾਂ ਤੁਹਾਨੂੰ ਵੀ।
ਹਾਂ, ਤੇ ਕਾਰਤਿਕ ਆਲਮੀ ਵੀ ਪਹਿਲਵਾਨ ਤਿਆਰ ਹੋ ਜਿਓ। ਹਾਂਜੀ, ਕੈਰੀ ਔਨ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਬਈ। ਬਹੁਤ ਵਧੀਆ ਮੁਕਾਬਲਾ ਗੱਭਰੂਆਂ ਦਰਮਿਆਨ, ਪਰ ਜਿੱਤ ਹਾਰ ਮੁਕੱਦਰਾਂ ਦੀ ਖੇਡ ਆ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ ਅਖਾੜੇ ਪਾਤਸ਼ਾਹ ਦੇ ਵਿੱਚ, ਔਰ ਜਿੰਨੀਆਂ ਵੀ ਸਤਿਕਾਰ ਦੇ ਯੋਗ ਸ਼ਖਸੀਅਤਾਂ ਪੁੱਜਦੀਆਂ ਜਾ ਰਹੀਆਂ ਸੀ, ਉਹਨਾਂ ਦਾ ਬਹੁਤ
ਕਰਦਾ ਲਖਨ ਪਹਿਲਵਾਨ ਜਿੱਥੇ ਵੀ ਬਾਤ ਸੁਣਦੇ ਆ, ਪਲੀਜ਼ ਸੰਪਰਕ ਬਣਾਉਣਗੇ।
ਬਾਈ ਕਾਲੂ ਪਹਿਲਵਾਨ ਜੀ ਨੂੰ ਬੇਨਤੀ ਆ, ਆ ਜਾਓ ਜਲਦੀ ਨਾਲ ਕਾਲੂ ਪਹਿਲਵਾਨ ਬਾੜੋਵਾਲ।
ਸਰ, ਇਹ ਜੋ ਪ੍ਰੋਗਰਾਮ ਕੁਸ਼ਤੀਆਂ ਦਾ ਦੰਗਲ ਕਰਵਾਇਆ ਜਾ ਰਿਹਾ ਹੈ, ਇਹ ਬਹੁਤ ਸ਼ਲਾਘਾਯੋਗ ਕਦਮ ਹੈ। ਲਖਨ ਤੇ ਰਾਮ ਜਿਹੜੇ ਦੋ ਭਰਾ ਨੇ, ਇਹ ਹਮੇਸ਼ਾ ਹੀ ਜਵਾਹਰ ਨਗਰ ਦੇ ਬੱਚਿਆਂ ਵਾਸਤੇ ਚੰਗਾ ਉਪਰਾਲਾ ਕਰਦੇ ਆਉਂਦੇ ਨੇ ਤੇ ਪ੍ਰਸ਼ਾਸਨ ਫੇਲ ਹੈ ਇਹੋ ਜਿਹੇ ਪ੍ਰੋਗਰਾਮ ਕਰਵਾਉਣ ਵਿੱਚ। ਉਹ ਇਹੋ ਜਿਹਾ ਪ੍ਰੋਗਰਾਮ ਇਹ ਦੋ ਭਰਾ ਮਿਲ ਕੇ, ਆਪਣੇ ਮੁਹੱਲਾ ਨਿਵਾਸੀਆਂ ਦੇ ਨਾਲ ਮਿਲ ਕੇ ਪ੍ਰੋਗਰਾਮ ਕਰਵਾਉਂਦੇ ਨੇ। ਇਹਦਾ ਇੱਕ ਹੋਰ ਮੈਸੇਜ ਜਾਂਦਾ ਲੋਕਾਂ ਨੂੰ, ਜਿਹੜਾ ਨਸ਼ਾ ਦਿਨੋਂ ਦਿਨ ਵੱਧ ਰਿਹਾ ਹੈ, ਚਿੱਟੇ ਦਾ ਪ੍ਰਕੋਪ ਵੱਧ ਰਿਹਾ ਹੈ, ਉੱਥੇ ਇਹੋ ਜਿਹੇ ਗੇਮਾਂ ਦੀ ਸ਼ਲਾਘਾ ਕਰਨੀ ਤੇ ਸਾਡਾ ਫਰਜ਼ ਬਣਦਾ ਹੈ। ਮੈਂ ਜੰਜਗੜ ਬਟਵਾਲ ਸਭਾ ਵੱਲੋਂ, ਜੋਗਿੰਦਰਪਾਲ ਮਨੀ ਜੀ ਵੱਲੋਂ ਮੈਂ ਧੰਨਵਾਦ ਕਰਦਾ ਵਾਂ ਇਹਨਾਂ ਭਰਾਵਾਂ ਦਾ, ਇਹਨਾਂ ਵੀਰਾਂ ਦਾ, ਜੋ ਇਹੋ ਜਿਹੇ ਕੰਮ ਕਰਾਉਂਦੇ ਰਹਿੰਦੇ ਨੇ।
ਸਰ, ਕਿੱਦਾਂ ਲੱਗਦਾ?
ਸਰ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ। ਯਮਲਾ ਜੱਟ ਦੀ ਜਿਹੜੀ ਧਰਤੀ ਹੈ, ਉਹਨਾਂ ਦੀ ਜਨਮ ਭੂਮੀ ਹੈ ਵਾਲੀ, ਉਹਨਾਂ ਦੇ ਕਰਕੇ ਇਹ ਪੂਰੇ ਪੰਜਾਬ 'ਚ ਫੇਮਸ ਹੈ ਜਵਾਹਰ ਨਗਰ ਕੈਂਪ, ਦੇਸ਼ਾਂ ਵਿਦੇਸ਼ਾਂ 'ਚ ਨਾਮ ਹੈ। ਇਹੋ ਜਿਹੇ ਕੰਮ ਸਰ, ਇਹੋ ਜਿਹੀਆਂ ਕੁਸ਼ਤੀਆਂ ਸਰਕਾਰ ਨੂੰ ਵੀ ਕਰਾਉਣੀਆਂ ਚਾਹੀਦੀਆਂ, ਜਿੱਥੇ ਪ੍ਰਸ਼ਾਸਨ ਫੇਲ ਹੈ ਇਹੋ ਜਿਹੇ ਕੰਮ ਕਰਾਉਣ 'ਚ। ਮੇਰੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ, ਆਮ ਆਦਮੀ ਸਰਕਾਰ ਨੂੰ, ਤੁਸੀਂ ਬਾਕੀ ਕੰਮਾਂ 'ਚ ਤਾਂ ਫੇਲ ਹੋ, ਪਰ ਗੇਮਾਂ ਵਾਲੇ ਪਾਸੇ ਜ਼ਰੂਰ ਧਿਆਨ ਦਿਓ। ਇਸ ਏਰੀਆ ਨੂੰ ਇੱਕ ਵੱਡੀ ਪਾਰਕ ਦੇਣੀ ਚਾਹੀਦੀ ਹੈ, ਤੇ ਇਸ ਏਰੀਆ ਦੀ ਬਹੁਤ ਵੱਡੀ ਮੰਗ ਹੈ ਜੀ।